ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhvinder Shergill. ਨਵੇਂ ਅਕਾਲੀ ਦਲ ਨੇ ਨਵੀਆਂ ਨਿਯੁਕਤੀਆਂ ਕੀਤੀਆਂ ਨੇ, ਕਿਹੜੀ-ਕਿਹੜੀ ਸ਼ਖਸੀਅਤ ਨੂੰ ਕਿਹੜਾ ਅਹੁਦਾ ਮਿਲਿਆ ਉਸ ਦੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮਨਪ੍ਰੀਤ ਇਆਲੀ ਜਿਹੜੇ ਕਿ ਲੰਬੇ ਸਮੇਂ ਤੋਂ ਸਰਗਰਮ ਨੇ ਤੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਵੀ ਨੇ, ਉਹਨਾਂ ਨੂੰ ਕਿਹੜਾ ਅਹੁਦਾ ਮਿਲਿਆ ਉਹ ਵੀ ਤੁਹਾਨੂੰ ਦੱਸਾਂਗੇ। ਸੁੱਚਾ ਸਿੰਘ ਛੋਟੇਪੁਰ ਜਿਹੜੇ ਕਿ ਮਾਝੇ ਦੀ ਸਿਆਸਤ ਦੇ ਵੱਡੇ ਆਗੂ ਮੰਨੇ ਜਾਂਦੇ ਨੇ, ਕਿਸੇ ਵੇਲੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸੀ ਤੇ ਅਚਾਨਕ ਪਰ ਉਹਨਾਂ ਨੂੰ ਪ੍ਰਧਾਨਗੀ ਤੋਂ ਤਾਂ ਹਟਾ ਦਿੱਤਾ ਗਿਆ, ਸਗੋਂ ਪਾਰਟੀ ਤੋਂ ਵੀ ਫਾਰਗ ਕਰ ਦਿੱਤਾ ਗਿਆ ਸੀ। ਹੁਣ ਗਿਆਨੀ ਧੜੇ ਦੇ ਵਿੱਚ ਉਹਨਾਂ ਨੂੰ ਕਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਇੱਕ ਇੱਕ ਕਰਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਸਰਪ੍ਰਸਤਾਂ ਦੀ ਗੱਲ ਕਰ ਲੈਂਦੇ ਹਾਂ। ਸਰਪ੍ਰਸਤਾਂ ਦੇ ਵਿੱਚ ਜਿਹੜਾ ਬਾਬਾ ਸਰਬਜੋਤ ਸਿੰਘ ਬੇਦੀ ਨੂੰ ਸਰਪ੍ਰਸਤ ਨਿਯੁਕਤ ਕੀਤਾ ਗਿਆ, ਦੂਜੇ ਪਾਸੇ ਬਾਬਾ ਸੇਵਾ ਸਿੰਘ ਨੇ ਰਾਮਪੁਰਾ ਖੇੜਾ ਵਾਲੇ, ਉਹਨਾਂ ਨੂੰ ਵੀ ਸਰਪ੍ਰਸਤ ਨਿਯੁਕਤ ਕੀਤਾ ਗਿਆ ਤੇ ਮਨਜੀਤ ਸਿੰਘ ਸਾਬਕਾ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਨੂੰ ਸਰਪ੍ਰਸਤ ਨਿਯੁਕਤ ਕੀਤਾ ਗਿਆ, ਸਾਬਕਾ ਜਥੇਦਾਰ ਨੇ। ਇਸ ਤੋਂ ਇਲਾਵਾ ਰਵਿੰਦਰ ਸਿੰਘ ਪੰਜਾਬ ਦੀ ਖਾਸ ਤੌਰ ਤੇ ਪੰਥਕ ਸਿਆਸਤ ਦਾ ਵੱਡਾ ਚਿਹਰਾ ਰਹੇ ਨੇ, ਵੱਡਾ ਨਾਂ ਰਹੇ ਨੇ, ਉਹਨਾਂ ਨੂੰ ਵੀ ਸਰਪ੍ਰਸਤ ਨਿਯੁਕਤ ਕੀਤਾ ਗਿਆ। ਖਾਸ ਗੱਲ ਇਹ ਹੈ ਕਿ ਸੀਨੀਅਰ ਮੀਤ ਪ੍ਰਧਾਨ ਨੇ ਜਿਹੜੇ ਗੋਬਿੰਦ ਸਿੰਘ ਲੌਂਗੋਵਾਲ, ਪੰਜਾਬ ਦੀ ਸਿਆਸਤ ਹੋਵੇ ਜਾਂ ਫਿਰ ਐਸਜੀਪੀਸੀ ਦੀ ਸਿਆਸਤ ਹੋਵੇ ਉਸ ਦੇ ਵਿੱਚ ਵੱਡਾ ਚਿਹਰਾ ਨੇ, ਸਾਬਕਾ ਪ੍ਰਧਾਨ ਰਹੇ ਨੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਦੇ ਵਿੱਚ ਵੀ, ਤੇ ਹੁਣ ਜਿਹੜਾ ਲੌਂਗੋਵਾਲ ਸਾਹਿਬ ਨੂੰ ਮੀਤ ਪ੍ਰਧਾਨ ਨਿਯੁਕਤ ਕਰ ਦਿੱਤਾ ਗਿਆ। ਸੁੱਚਾ ਸਿੰਘ ਛੋਟੇਪੁਰ, ਪਹਿਲਾਂ ਵੀ ਜਿਸ ਤਰੀਕੇ ਦੇ ਨਾਲ ਦੱਸਿਆ ਕਿ ਛੋਟਾਪੁਰ ਪੰਜਾਬ ਦੀ ਸਿਆਸਤ ਖਾਸ ਤੌਰ ਤੇ ਮਾਝੇ ਦੀ ਸਿਆਸਤ ਦਾ ਵੱਡਾ ਨਾਂ ਨੇ ਤੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਸੀ ਕੁਝ ਸਮਾਂ ਪਹਿਲਾਂ, ਪਰ ਹੁਣ ਇੱਕ ਵਾਰ ਫਿਰ ਗਿਆਨੀ ਧੜੇ ਦੇ ਨਾਲ ਮੌਜੂਦ ਨੇ ਤੇ ਹੁਣ ਉਹਨਾਂ ਨੂੰ ਮੀਤ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ। ਸੁੱਚਾ ਸਿੰਘ ਛੋਟੇਪੁਰ ਦੋ ਹਜ਼ਾਰ ਸਤਾਰਾਂ ਦੀ ਪੰਜਾਬ ਦੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਸਭ ਤੋਂ ਵੱਡੇ ਚਿਹਰਿਆਂ ਦੇ ਵਿੱਚੋਂ ਇੱਕ ਸੀ ਤੇ ਮੁੱਖ ਮੰਤਰੀ ਦੇ ਦਾਅਵੇਦਾਰਾਂ ਦੇ ਵਿੱਚੋਂ ਵੀ ਇੱਕ ਸੀ, ਪਰ ਇਸ ਵਿਚਾਲੇ ਅਚਾਨਕ ਉਹਨਾਂ ਤੇ ਇਲਜ਼ਾਮ ਲੱਗਦੇ ਨੇ ਤੇ ਪਾਰਟੀ ਤੋਂ ਫਾਰਗ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਨਵੀਂ ਪਾਰਟੀ ਬਣਾਉਂਦੇ ਨੇ ਤੇ ਪਾਰਟੀ ਬਣਾਉਣ ਤੋਂ ਬਾਅਦ ਉਹਨਾਂ ਦੀ ਪਾਰਟੀ ਕਿਸੇ ਕਿਨਾਰੇ ਨਹੀਂ ਲੱਗਦੀ ਤੇ ਅਖੀਰ ਦੇ ਵਿੱਚ ਕਾਫੀ ਲੰਬੇ ਸਮੇਂ ਦੀ ਚੁੱਪੀ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ, ਪਰ ਇੱਕ ਵਾਰ ਫਿਰ ਹੁਣ ਗਿਆਨੀ ਧੜੇ ਦੇ ਨਾਲ ਮੌਜੂਦ ਨੇ ਤੇ ਗਿਆਨੀ ਧੜੇ ਦੇ ਵਿੱਚ ਉਹਨਾਂ ਨੂੰ ਮੀਤ ਪ੍ਰਧਾਨ ਦਾ ਅਹੁਦਾ ਦੇ ਦਿੱਤਾ ਗਿਆ। ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ, ਸਾਬਕਾ ਪ੍ਰਧਾਨ ਨੇ ਤੇ ਹੁਣ ਜਿਹੜਾ ਕਿ ਗਿਆਨੀ ਧੜੇ ਦੇ ਨਾਲ ਮੌਜੂਦ ਨੇ ਤੇ ਬਾਦਲ ਦੇ ਨਾਲ ਬਗਾਵਤ ਕਰਨ ਵਾਲਿਆਂ ਚੋਂ ਇੱਕ ਨੇ, ਖਾਸ ਤੌਰ ਤੇ ਵੱਡੇ ਚਿਹਰੇ ਮੰਨੇ ਜਾਂਦੇ ਨੇ ਇਹ ਪੰਥਕ ਤੇ ਪੰਜਾਬ ਦੀ ਸਿਆਸਤ ਦੇ। ਇਸ ਤੋਂ ਇਲਾਵਾ ਆਦੇਸ਼ ਪ੍ਰਤਾਪ ਸਿੰਘ ਕੈਰੋਂ ਪਰਿਵਾਰ ਦਾ ਖਾਸ ਜ਼ਿਕਰ ਆਉਂਦਾ ਕਿਉਂਕਿ ਕੈਰੋਂ ਪਰਿਵਾਰ ਬਹੁਤ ਵੱਡਾ ਪਰਿਵਾਰ ਹੈ ਸਿਆਸਤ ਦੇ ਵਿੱਚ ਤੇ ਪੰਜਾਬ ਦੀ ਸਿਆਸਤ ਦਾ ਵੱਡਾ ਚਿਹਰਾ ਨੇ ਕੈਰੋਂ ਪਰਿਵਾਰ, ਤੇ ਮਾਝੇ ਦੀ ਸਿਆਸਤ ਹੋਵੇ ਜਾਂ ਫਿਰ ਕਿਹਾ ਲਿਆ ਜਾਵੇ ਕਿ ਇੱਕ ਸਮੇਂ ਤੇ ਪੂਰਾ ਦਬਦਬਾ ਚੱਲਦਾ ਸੀ, ਪਰ ਹੁਣ ਬਾਦਲ ਪਰਿਵਾਰ ਨਾਲੋਂ ਨਾਰਾਜ਼ਗੀਆਂ ਚੱਲ ਰਹੀਆਂ ਨੇ ਤੇ ਕੈਰੋਂ ਹੋਰਾਂ ਨੂੰ ਵੀ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ, ਜਦ ਕਿ ਬੜੇ ਨੇੜੇ ਦੀ ਰਿਸ਼ਤੇਦਾਰੀ ਹੈ ਜਿਹੜੀ ਬਾਦਲ ਪਰਿਵਾਰ ਤੇ ਕੈਰੋਂ ਪਰਿਵਾਰ ਦੀ ਹੈ, ਤੇ ਇਸ ਸਭ ਦੇ ਬਾਵਜੂਦ ਕੈਰੋਂ ਨੂੰ ਬਾਹਰ ਕੱਢ ਦਿੱਤਾ ਗਿਆ ਸੀ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਹੁਣ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ। ਗਿਆਨੀ ਹਰਪ੍ਰੀਤ ਸਿੰਘ ਦੇ ਧੜੇ ਦੇ ਵਿੱਚ ਹੁਣ ਮੀਤ ਪ੍ਰਧਾਨ ਦੀ ਨਿਯੁਕਤੀ ਦਿੱਤੀ ਗਈ ਹੈ। ਬਹੁਤ ਸਾਰੇ ਸੱਜਣ ਸੀਗੇ ਜਿਹੜੇ ਸਿਆਸਤਦਾਨ ਸੀਗੇ, ਜਦ ਕੈਰੋਂ ਹੋਰਾਂ ਨੂੰ ਅਕਾਲੀ ਦਲ ਦੇ ਵਿੱਚੋਂ ਕੱਢਿਆ ਗਿਆ ਸੀ ਉਸ ਦਾ ਵਿਰੋਧ ਕੀਤਾ ਗਿਆ ਸੀ, ਪਰ ਹੁਣ ਇਹ ਤਿੰਨ ਵੱਡੇ ਨਾਂ ਨੇ, ਗੋਬਿੰਦ ਸਿੰਘ ਲੌਂਗੋਵਾਲ, ਸੁੱਚਾ ਸਿੰਘ ਛੋਟੇਪੁਰ, ਆਦੇਸ਼ ਪ੍ਰਤਾਪ ਸਿੰਘ ਕੈਰੋਂ। ਇਸ ਤੋਂ ਇਲਾਵਾ ਚੌਥਾ ਸਭ ਤੋਂ ਵੱਡੇ ਨਾਮਾਂ ਦੇ ਵਿੱਚੋਂ ਆਉਂਦਾ ਹੈ ਮਨਪ੍ਰੀਤ ਸਿੰਘ ਇਆਲੀ। ਜਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਨੇਰੀ ਨਹੀਂ ਕਹਾਂਗੇ ਤੂਫਾਨ ਆਇਆ ਹੋਇਆ ਸੀ, ਉਸ ਦੇ ਬਾਵਜੂਦ ਵੀ ਮਨਪ੍ਰੀਤ ਸਿੰਘ ਇਆਲੀ ਆਪਣੀ ਸੀਟ ਕੱਢਣ ਦੇ ਵਿੱਚ ਕਾਮਯਾਬ ਰਹਿੰਦੇ ਨੇ। ਦਾਖਾਂ ਤੋਂ ਵਿਧਾਇਕ ਨੇ ਤੇ ਉਹਨਾਂ ਚਿਹਰਿਆਂ ਦੇ ਵਿੱਚ ਨੇ ਜਿਨ੍ਹਾਂ ਨੇ ਸਭ ਤੋਂ ਪਹਿਲੀਆਂ ਦੇ ਵਿੱਚ ਬਗਾਵਤ ਕੀਤੀ ਤੇ ਅਕਾਲੀ ਦਲ ਦੇ ਵਿਧਾਇਕ ਹੋਣ ਦੇ ਬਾਵਜੂਦ ਵੀ ਬਾਦਲ ਦੇ ਜਿਹੜੇ ਵਿਰੋਧ ਦੇ ਵਿੱਚ ਵੀ ਆਏ ਤੇ ਇਸ ਸਮੇਂ ਵੀ ਵਿਧਾਇਕ ਨੇ ਤੇ ਲਗਾਤਾਰ ਉਹ ਜਿੱਤਦੇ ਰਹੇ ਨੇ। ਤੇ ਖਾਸ ਤੌਰ ਤੇ ਜਦ ਆਮ ਆਦਮੀ ਪਾਰਟੀ ਦੀ ਹਨੇਰੀ ਚੱਲ ਰਹੀ ਸੀ ਉਸ ਤੂਫਾਨ ਦੇ ਵਿੱਚ ਵੀ ਮਨਪ੍ਰੀਤ ਸਿੰਘ ਇਆਲੀ ਆਪਣੀ ਸੀਟ ਕੱਢਣ ਦੇ ਵਿੱਚ ਕਾਮਯਾਬ ਰਹਿੰਦੇ ਨੇ। ਇਸ ਤੋਂ ਇਲਾਵਾ ਗਗਨਦੀਪ ਸਿੰਘ ਬਰਨਾਲਾ ਨੂੰ ਵੀ ਮੀਤ ਪ੍ਰਧਾਨ ਬਣਾਇਆ ਗਿਆ। ਇਕਬਾਲ ਸਿੰਘ ਝੁੰਦਾ ਸੰਗਰੂਰ ਦੀ ਸਿਆਸਤ ਦਾ ਸਭ ਤੋਂ ਵੱਡਾ ਚਿਹਰਾ ਨੇ ਤੇ ਇਕਬਾਲ ਸਿੰਘ ਝੁੰਦਾ ਨੂੰ ਜਿਹੜਾ ਕਿ ਬਣਾਇਆ ਗਿਆ ਸੀ, ਲੋਕ ਸਭਾ ਦੇ ਵਿੱਚ ਟਿਕਟ ਦਿੱਤੀ ਗਈ ਸੀ ਅਕਾਲੀ ਦਲ ਬਾਦਲ ਵੱਲੋਂ, ਪਰ ਉਹ ਕੋਈ ਚਮਤਕਾਰ ਨਹੀਂ ਕਰ ਸਕੇ। ਤੇ ਉਧਰ ਪਰਮਿੰਦਰ ਸਿੰਘ ਢੀਂਡਸਾ ਦੇ ਜਿਹੜੇ ਪਿਤਾ ਸੀ ਮਰਹੂਮ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਸੀ ਕਿ ਸਾਡੇ ਪਰਿਵਾਰ ਦੇ ਨਾਲ ਟਿਕਟ ਬਾਰੇ ਗੱਲਬਾਤ ਹੋਈ ਸੀ ਤੇ ਪਰਮਿੰਦਰ ਢੀਂਡਸਾ ਨੂੰ ਸੰਗਰੂਰ ਤੋਂ ਟਿਕਟ ਦੇਣ ਦਾ ਵਾਅਦਾ ਜਿਹੜਾ ਕੀਤਾ ਗਿਆ ਸੀ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੇ ਬਾਅਦ ਦੇ ਵਿੱਚ ਕਿਹਾ ਸੀ ਕਿ ਅਜਿਹਾ ਕੁਝ ਨਹੀਂ, ਸਾਡੀ ਕਿਸੇ ਵੀ ਤਰੀਕੇ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਕਿ ਅਸੀਂ ਟਿਕਟ ਦੇਵਾਂਗੇ। ਤੇ ਉੱਥੇ ਨਾਰਾਜ਼ਗੀਆਂ ਵੱਧਦੀਆਂ ਵੱਧਦੀਆਂ ਇਹ ਹੋਈਆਂ ਕਿ ਇਕਬਾਲ ਸਿੰਘ ਝੁੰਦਾ ਨੇ ਜਿਹੜਾ ਉਹ ਦੂਰੀਆਂ ਬਣਾ ਲਈਆਂ ਤੇ ਹੁਣ ਗਿਆਨੀ ਧੜੇ ਦੇ ਨਾਲ ਮੌਜੂਦ ਨੇ ਤੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਵੀ ਮਨਪ੍ਰੀਤ ਇਆਲੀ ਤੇ ਇਕਬਾਲ ਸਿੰਘ ਝੁੰਦਾ ਸ਼ਾਮਲ ਸੀ ਤੇ ਹੁਣ ਉਹਨਾਂ ਨੂੰ ਮੀਤ ਪ੍ਰਧਾਨ ਨਿਯੁਕਤ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਕੁਝ ਹੋਰ ਚਿਹਰੇ ਸੁਰਿੰਦਰ ਸਿੰਘ ਨੇ, ਭਾਈ ਮਨਜੀਤ ਸਿੰਘ ਜਿਹੜੇ ਕਿ ਐਸਜੀਪੀਸੀ ਦੇ ਵਿੱਚ ਵਿਚਰਦੇ ਨੇ ਤੇ ਸੀਨੀਅਰ ਲੀਡਰ ਮੰਨੇ ਜਾਂਦੇ ਨੇ ਭਾਈ ਮਨਜੀਤ ਸਿੰਘ, ਉਹ ਵੀ ਇਹਦੇ ਵਿੱਚ ਮੌਜੂਦ ਨੇ। ਇਸ ਤੋਂ ਇਲਾਵਾ ਹੋਰ ਗੱਲ ਕੀਤੀ ਜਾਵੇ ਮੀਤ ਪ੍ਰਧਾਨਾਂ ਦੀ ਤਾਂ ਸੰਤ ਸਿੰਘ ਉਮੇਦਪੁਰ ਵੀ ਨੇ, ਸਰਵਣ ਸਿੰਘ ਫਿਲੌਰ ਨੇ, ਸਰਬਜੀਤ ਸਿੰਘ ਡੁੰਮੇਵਾਲੀ, ਮਹਿੰਦਰ ਸਿੰਘ ਹੁਸੇਨਪੁਰ, ਜਰਨੈਲ ਸਿੰਘ ਕਰਤਾਰਪੁਰ, ਪਰਮਜੀਤ ਕੌਰ ਗੁਲਸ਼ਨ, ਮਹਿੰਦਰਪਾਲ ਸਿੰਘ ਵਾਨਾਕੇ, ਇਹਨਾਂ ਨੂੰ ਜਿਹੜਾ ਮੀਤ ਪ੍ਰਧਾਨ ਕੀਤਾ ਗਿਆ। ਤੇ ਸਕੱਤਰ ਜਨਰਲ ਦਾ ਇੱਕ ਖਾਸ ਅਹੁਦਾ ਮੰਨਿਆ ਜਾਂਦਾ ਪਾਰਟੀ ਦੇ ਵਿੱਚ, ਬਹੁਤ ਸਤਿਕਾਰਯੋਗ ਅਹੁਦਾ ਮੰਨਿਆ ਜਾਂਦਾ ਤੇ ਵੱਡਾ ਅਹੁਦਾ ਮੰਨਿਆ ਜਾਂਦਾ। ਗੁਰਪ੍ਰਤਾਪ ਸਿੰਘ ਵਡਾਲਾ ਨੂੰ ਬਣਾਇਆ ਗਿਆ ਸਕੱਤਰ ਜਨਰਲ ਹੈ ਜਿਹੜਾ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਬਣਾ ਦਿੱਤਾ ਗਿਆ। ਇਹ ਉਹ ਵੱਡੇ ਚਿਹਰੇ ਨੇ ਜਿਹੜੇ ਕਿ ਅਕਾਲੀ ਦਲ ਦੇ ਵਿੱਚ ਕਿਸੇ ਸਮੇਂ ਰਹੇ ਨੇ, ਜਿਹੜੇ ਅਹੁਦੇ ਵੀ ਇਹਨਾਂ ਦੇ ਕੋਲ ਵੱਡੇ ਵੱਡੇ ਨੇ, ਪਰ ਹੁਣ ਇਹ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਅਕਾਲੀ ਦਲ ਹੈ ਉਹਦੇ ਵਿੱਚ ਸ਼ਾਮਿਲ ਨੇ। ਤੇ ਹੁਣ ਜਿਹੜੀਆਂ ਨਿਯੁਕਤੀਆਂ ਹੋਈਆਂ ਨੇ, ਗੁਰਪ੍ਰਤਾਪ ਸਿੰਘ ਵਡਾਲਾ ਨੂੰ ਖਾਸ ਜਿਹੜਾ ਅਹੁਦਾ ਦਿੱਤਾ ਗਿਆ ਸਕੱਤਰ ਜਨਰਲ ਦਾ। ਇਸ ਤੋਂ ਇਲਾਵਾ ਖਾਸ ਨਾਮ ਹੈ ਜਿਹੜਾ ਪਰਮਿੰਦਰ ਸਿੰਘ ਢੀਂਡਸਾ। ਪਰਮਿੰਦਰ ਸਿੰਘ ਢੀਂਡਸਾ ਨੇ ਜਿਹੜੇ ਉਹ ਖਜ਼ਾਨਚੀ ਬਣਾਏ ਗਏ ਨੇ, ਪਾਰਟੀ ਦੇ ਖਜ਼ਾਨਚੀ ਬਣਾ ਦਿੱਤੇ ਗਏ ਨੇ। ਤੇ ਢੀਂਡਸਾ ਪਰਿਵਾਰ ਦਾ ਮੰਨਿਆ ਜਾਂਦਾ ਕਿ ਸੰਗਰੂਰ ਹਲਕੇ ਦੇ ਵਿੱਚ ਚੰਗਾ ਦਬਦਬਾ ਮੰਨਿਆ ਜਾਂਦਾ ਹੈ। ਕਈ ਵਾਰ ਸੰਗਰੂਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਵਿਧਾਨ ਸਭਾ ਸੀਟਾਂ ਤੋਂ ਜਿਹੜੇ ਪਰਮਿੰਦਰ ਸਿੰਘ ਢੀਂਡਸਾ ਵੀ ਜਿੱਤਦੇ ਨੇ, ਜਾਂ ਫਿਰ ਸੰਗਰੂਰ ਲੋਕ ਸਭਾ ਦੀ ਗੱਲ ਕੀਤੀ ਜਾਵੇ ਤਾਂ ਢੀਂਡਸਾ ਪਰਿਵਾਰ ਹਮੇਸ਼ਾ ਤੋਂ ਚੰਗੀਆਂ ਸੀਟਾਂ ਵੋਟਾਂ ਲੈਂਦਾ ਰਿਹਾ। ਹਾਲਾਂਕਿ ਭਾਵੇਂ ਕਿ ਉਹਨਾਂ ਦੀ ਦੋ ਹਜ਼ਾਰ ਚੌਦਾਂ ਦੇ ਵਿੱਚ ਹਾਰ ਹੋਈ ਹੋਵੇ ਜਾਂ ਫਿਰ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਹੋਵੇ ਉਹਨਾਂ ਦੇ ਵਿੱਚ ਹਾਰ ਹੋਈ ਹੋਵੇ, ਪਰ ਜੇਕਰ ਤੁਸੀਂ ਵੋਟ ਪ੍ਰਤੀਸ਼ਤ ਦੀ ਗੱਲ ਕਰੋਗੇ ਤਾਂ ਢੀਂਡਸਾ ਪਰਿਵਾਰ ਦਾ ਹਮੇਸ਼ਾ ਚੰਗਾ ਰਿਹਾ। ਭਾਵੇਂ ਉੱਨੀ ਦੀ ਲੋਕ ਸਭਾ ਜਿਹੜੀ ਉਹ ਪਰਮਿੰਦਰ ਢੀਂਡਸਾ ਨੇ ਲੜੀ ਸੀ, ਉਸ ਦੇ ਵਿੱਚ ਵੀ ਚੰਗੀਆਂ ਵੋਟਾਂ ਨੇ ਜਿਹੜੀਆਂ ਢੀਂਡਸਾ ਪਰਿਵਾਰ ਨੂੰ ਪਈਆਂ ਸੀ। ਉਸ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਸੰਗਰੂਰ ਲੋਕ ਸਭਾ ਤੋਂ ਲੜਦੇ ਰਹੇ ਨੇ ਤੇ ਸੰਗਰੂਰ ਲੋਕ ਸਭਾ ਦੇ ਵਿੱਚ ਢੀਂਡਸਾ ਨੂੰ ਹਮੇਸ਼ਾ ਚੰਗੀਆਂ ਜਿਹੜੀਆਂ ਵੋਟਾਂ ਪੈਂਦੀਆਂ ਰਹੀਆਂ ਨੇ। ਹਾਲਾਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਇਸ ਸੀਟ ਦੇ ਉੱਤੇ ਜਿੱਤਣ ਦੇ ਵਿੱਚ ਕਾਮਯਾਬ ਰਹੇ ਸੀ। ਉੱਨੀ ਦੇ ਉੱਨੀ ਦੇ ਵਿੱਚ ਦੁਬਾਰਾ ਐਮਪੀ ਬਣਨ ਦੇ ਵਿੱਚ ਭਗਵੰਤ ਮਾਨ ਕਾਮਯਾਬ ਰਹੇ ਸੀ, ਪਰ ਇਸ ਸਭ ਦੇ ਬਾਵਜੂਦ ਜਿਹੜੇ ਢੀਂਡਸਾ ਪਰਿਵਾਰ ਹੈ ਉਹਨਾਂ ਦੀਆਂ ਵੋਟ ਪ੍ਰਤੀਸ਼ਤ ਚੰਗੀ ਰਹੀ ਸੀ। ਅਕਾਲੀ ਦਲ ਦੀ ਵੋਟ ਪ੍ਰਤੀਸ਼ਤ ਇਹ ਸੀਟ ਤੇ ਚੰਗੀ ਮੰਨੀ ਜਾਂਦੀ ਹੈ, ਪਰ ਲਾਸਟ ਲੋਕ ਸਭਾ ਦੇ ਵਿੱਚ ਜਿਹੜਾ ਇਕਬਾਲ ਸਿੰਘ ਝੁੰਦਾ ਹੋਰਾਂ ਨੂੰ ਸੀਟ ਦਿੱਤੀ ਗਈ ਸੀ ਤੇ ਪਰ ਕੋਈ ਬਹੁਤਾ ਵੱਡਾ ਚਮਤਕਾਰ ਨਹੀਂ ਹੋਇਆ, ਚੰਗੀਆਂ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਤੇ ਜਿਹੜੇ ਨੇ ਮੀਤ ਹੇਰ ਨੇ ਇੱਕ ਪਾਸੜ ਮੁਕਾਬਲਾ ਕਰ ਦਿੱਤਾ ਤੇ ਉਹਨਾਂ ਦਾ ਸਿੱਧੇ ਰੂਪ ਦੇ ਵਿੱਚ ਸੁਖਪਾਲ ਖਹਿਰਾ ਜਿਹੜੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਮੈਦਾਨ ਦੇ ਵਿੱਚ ਸੀ ਤੇ ਦੂਜੇ ਪਾਸੇ ਸਿਮਰਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਚੋਣ ਮੈਦਾਨ ਦੇ ਵਿੱਚ ਸੀ ਤੇ ਤਿੰਨਾਂ ਦਾ ਸਖਤ ਮੁਕਾਬਲਾ ਦੇਖਣ ਨੂੰ ਮਿਲਿਆ ਤੇ ਅਕਾਲੀ ਦਲ ਇੱਕ ਵਾਰ ਫਿਰ ਤੋਂ ਜਿਹੜਾ ਪਛੜ ਗਿਆ ਸੀ। ਇਸ ਤੋਂ ਇਲਾਵਾ ਕੁਝ ਹੋਰ ਜਿਹੜੇ ਅਹੁਦੇ ਨੇ ਉਹ ਵੀ ਦਿੱਤੇ ਗਏ ਨੇ, ਜਿਸ ਦੇ ਵਿੱਚ ਜਨਰਲ ਸਕੱਤਰ ਦਾ ਜਿਹੜਾ ਅਹੁਦਾ ਹੈ ਬਰਜਿੰਦਰ ਸਿੰਘ ਬਰਾੜ ਨੂੰ ਦਿੱਤਾ ਗਿਆ। ਹਰਿੰਦਰਪਾਲ ਸਿੰਘ ਸਨੌਰ ਜਿਹੜੇ ਕਿ ਚੰਗਾ ਵੱਡਾ ਨਾਂ ਰੱਖਦੇ ਨੇ ਹਰਿੰਦਰਪਾਲ ਸਿੰਘ ਸਨੌਰ ਪੰਜਾਬ ਦੀ ਸਿਆਸਤ ਦੇ, ਬੀਬੀ ਕਿਰਨਜੋਤ ਕੌਰ ਜਿਹੜੇ ਕਿ ਐਸਜੀਪੀਸੀ ਦੇ ਨਾਲ ਸੰਬੰਧਿਤ ਨੇ ਤੇ ਹਮੇਸ਼ਾ ਜਿਹੜੀਆਂ ਪੰਥਕ ਗਤੀਵਿਧੀਆਂ ਨੇ ਉਹਨਾਂ ਦੇ ਵਿੱਚ ਸਰਗਰਮ ਦਿਖਾਈ ਦਿੰਦੇ ਨੇ। ਚਰਨਜੀਤ ਸਿੰਘ ਬਰਾੜ ਇਸ ਲਿਸਟ ਦੇ ਵਿੱਚ ਖਾਸ ਨਾਮ ਹੈ ਚਰਨਜੀਤ ਸਿੰਘ ਬਰਾੜ, ਕਿਉਂਕਿ ਬਾਦਲ ਪਰਿਵਾਰ ਦੇ ਬਹੁਤ ਨਜ਼ਦੀਕੀ ਮੰਨੇ ਜਾਂਦੇ ਨੇ ਤੇ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਬਹੁਤ ਨਜ਼ਦੀਕੀ ਮੰਨੇ ਜਾਂਦੇ ਨੇ ਤੇ ਉਹਨਾਂ ਦੇ ਸਲਾਹਕਾਰ ਵੀ ਰਹੇ ਨੇ ਤੇ ਹਮੇਸ਼ਾ ਸਲਾਹ ਦਿੰਦੇ ਰਹੇ ਨੇ। ਪਰ ਅਚਾਨਕ ਜਦ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਬਗਾਵਤ ਕੀਤੀ ਤਾਂ ਇੱਕ ਤਰੀਕੇ ਦਾ ਭੁਚਾਲ ਆ ਗਿਆ ਸੀ, ਕਿਉਂਕਿ ਬਾਦਲ ਦੇ ਸਭ ਤੋਂ ਨਜ਼ਦੀਕੀਆਂ ਦੇ ਵਿੱਚੋਂ ਜਿਹੜੇ ਚਰਨਜੀਤ ਸਿੰਘ ਬਰਾੜ ਮੰਨੇ ਜਾਂਦੇ ਨੇ, ਸਰਕਾਰ ਦੇ ਵਿੱਚ ਵੀ ਭੂਮਿਕਾ ਦੇ ਵਿੱਚ ਰਹੇ, ਸਰਕਾਰ ਤੋਂ ਇਲਾਵਾ ਵੀ ਸੁਖਬੀਰ ਸਿੰਘ ਬਾਦਲ ਦਾ ਕੰਮਕਾਜ ਦੇਖਦੇ ਰਹੇ ਤੇ ਬਾਅਦ ਦੇ ਵਿੱਚ ਰਾਜਪੁਰਾ ਤੋਂ ਚੋਣ ਵੀ ਉਹਨਾਂ ਨੇ ਲੜੀ, ਪਰ ਜਿਹੜੀ ਗੱਲ ਹੈ ਉਹ ਕਿਸੇ ਕਿਨਾਰੇ ਨਹੀਂ ਲੱਗੀ ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਅਕਾਲੀ ਦਲ ਦੇ ਵਿੱਚ ਉਹਨਾਂ ਨੂੰ ਜਨਰਲ ਸਕੱਤਰ ਦਾ ਅਹੁਦਾ ਦਿੱਤਾ ਗਿਆ। ਇਸ ਤੋਂ ਪਹਿਲਾਂ ਕਿਰਨਜੀਤ ਕੌਰ, ਜਿਹੜੇ ਕਿ ਐਸਜੀਪੀਸੀ ਦੇ ਮੈਂਬਰ ਵੀ ਨੇ, ਐਸਜੀਪੀਸੀ ਦੇ ਵਿੱਚ ਸਰਗਰਮ ਭੂਮਿਕਾ ਨਿਭਾਉਂਦੇ ਨੇ, ਪੰਥਕ ਮੁੱਦਿਆਂ ਤੇ ਹਮੇਸ਼ਾ ਬੋਲਦੇ ਦਿਖਾਈ ਦਿੰਦੇ ਨੇ। ਇਸ ਤੋਂ ਇਲਾਵਾ ਹਰਿੰਦਰਪਾਲ ਸਿੰਘ ਸਨੌਰ ਹੋਣ, ਜਸਵੀਰ ਸਿੰਘ ਘੁੰਮਣ ਜਾਂ ਗੁਰਜੀਤ ਸਿੰਘ ਤਲਵੰਡੀ ਇੱਕ ਵੱਡਾ ਚਿਹਰਾ ਨੇ, ਯੁਵਰਾਜ ਸਿੰਘ, ਭਰਪੂਰ ਸਿੰਘ ਧਾਂਦਰਾ ਨੇ ਜਿਹੜੇ, ਉਹਨਾਂ ਨੂੰ ਜਨਰਲ ਸਕੱਤਰ ਬਣਾਇਆ ਗਿਆ। ਇਸ ਤੋਂ ਇਲਾਵਾ ਜਥੇਬੰਦਕ ਸਕੱਤਰ ਇੱਕ ਹੋਰ ਅਹੁਦਾ ਜਿਹੜਾ ਕਿ ਅਹਿਮ ਮੰਨਿਆ ਜਾਂਦਾ, ਉਸ ਦੇ ਵਿੱਚ ਗਿਆਨੀ ਮਹਿੰਦਰ ਸਿੰਘ ਨੇ ਜਿਹੜੇ। ਇਸ ਤੋਂ ਇਲਾਵਾ ਸਤਵਿੰਦਰ ਸਿੰਘ ਟੌਹੜਾ, ਪਟਿਆਲਾ ਦੀ ਸਿਆਸਤ ਦੇ ਵਿੱਚ ਹਮੇਸ਼ਾ ਹੀ ਟੌਹੜਾ ਪਰਿਵਾਰ ਹੈ ਜਿਹੜਾ ਉਹ ਖਾਸ ਜ਼ਿਕਰਯੋਗ ਰਿਹਾ। ਪੰਜਾਬ ਦੀ ਸਿਆਸਤ ਹੋਵੇ ਜਾਂ ਫਿਰ ਪਟਿਆਲਾ ਦੀ ਸਿਆਸਤ ਹੋਵੇ, ਉਸ ਦੇ ਵਿੱਚ ਟੌਹੜਾ ਪਰਿਵਾਰ ਹਮੇਸ਼ਾ ਵੱਡੀ ਭੂਮਿਕਾ ਦੇ ਵਿੱਚ ਰਿਹਾ ਤੇ ਹੁਣ ਜਥੇਬੰਦਕ ਸਕੱਤਰ ਨੇ ਜਿਹੜਾ ਉਹ ਪਰਿਵਾਰ ਦੇ ਵਿੱਚੋਂ ਸਤਵਿੰਦਰ ਸਿੰਘ ਟੌਹੜਾ ਨੂੰ ਬਣਾਇਆ ਗਿਆ। ਸੁਖਵਿੰਦਰ ਸਿੰਘ ਔਲਖ ਨੇ, ਦਵਿੰਦਰ ਸਿੰਘ ਸੇਖੋਂ ਨੇ, ਕਰਨ ਸਿੰਘ ਡੀਟੀਓ ਨੇ, ਅਜੇਪਾਲ ਸਿੰਘ ਨੇ। ਇਸ ਤੋਂ ਇਲਾਵਾ ਵਪਾਰ ਵਿੰਗ ਜਿਹੜਾ ਕਿ ਬਹੁਤ ਅਹਿਮ ਮੰਨਿਆ ਜਾਂਦਾ, ਉਸ ਦੇ ਵਿੱਚ ਕਪੂਰ ਚੰਦ ਬਾਂਸਲ ਨੂੰ ਜਿਹੜਾ ਕਿ ਬਣਾਇਆ ਗਿਆ। ਇਸ ਤੋਂ ਇਲਾਵਾ ਸਕੱਤਰ ਜਿਹੜਾ ਪ੍ਰਕਾਸ਼ ਚੰਦ ਗਰਗ ਨੇ, ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਇਸ ਦੇ ਵਿੱਚ ਤੇ ਸਕੱਤਰ ਨੇ ਜਿਹੜੇ ਕਪੂਰ ਚੰਦ ਬਾਂਸਲ ਨੂੰ ਬਣਾਇਆ ਗਿਆ। ਇਹ ਕੁਝ ਅਹੁਦੇਦਾਰੀਆਂ ਨੇ ਜਿਹੜੀਆਂ ਉਹ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਇੱਕ ਹੋਰ ਕੁਝ ਕਮੈਂਟ, ਜਦ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਤਾਂ ਉਸ ਦੇ ਵਿੱਚ ਕੁਝ ਕਮੈਂਟ ਵੀ ਆਏ ਨੇ, ਜਿਸ ਦੇ ਵਿੱਚ ਇੱਕ ਵਿਅਕਤੀ ਵਿਸ਼ੇਸ਼ ਨੇ ਲਿਖਿਆ ਕਿ ਸਾਰੇ ਤਗੜੇ ਬੰਦੇ, ਗਰੀਬ ਕੋਈ ਨਹੀਂ ਲਿਆ ਤੁਸੀਂ ਸਾਰੇ ਅਹੁਦੇਦਾਰੀਆਂ ਦੇ ਵਿੱਚ, ਜਿਸ ਤਰੀਕੇ ਦੇ ਨਾਲ ਤੁਹਾਨੂੰ ਦਿਖਾਇਆ ਕਿ ਕਿਹੜੇ-ਕਿਹੜੇ ਬੰਦੇ ਨੂੰ, ਕਿਹੜੀ-ਕਿਹੜੀ ਸ਼ਖਸੀਅਤ ਨੂੰ ਕਿਹੜਾ-ਕਿਹੜਾ ਅਹੁਦਾ ਦਿੱਤਾ ਗਿਆ। ਉਸ ਦੇ ਵਿੱਚ ਕਮੈਂਟ ਆਇਆ ਭਾਈ ਸਾਹਿਬ ਨੇ ਕੋਈ, ਉਹ ਕਹਿੰਦੇ ਕਿ ਸਾਰੇ ਤਕੜੇ ਬੰਦੇ, ਗਰੀਬ ਕੋਈ ਨਹੀਂ। ਉਹਦੇ ਵਿੱਚ ਚਰਨਜੀਤ ਸਿੰਘ ਬਰਾੜ ਕਹਿੰਦੇ ਆ ਕਿ ਸਾਡਾ ਤਾਂ ਪ੍ਰਧਾਨ ਵੀ ਗਰੀਬ ਸਿੱਖ ਹੈ, ਬਾਕੀ ਕੀ ਰਹਿ ਗਿਆ। ਤੇ ਇਸ ਤੋਂ ਇਲਾਵਾ ਇੱਕ ਹੋਰ ਭਾਈ ਸਾਹਿਬ ਉਹਨਾਂ ਦੇ ਵਿੱਚ ਕਮੈਂਟ ਕਰਦੇ ਆ ਕਿ ਤੇਰੀ ਪਾਰਟੀ ਨੇ ਤਾਂ ਰਾਜ ਸਭਾ 'ਚ ਸਾਰੇ ਗਰੀਬ ਹੀ ਭੇਜੇ ਆ, ਹੁਣ ਖਾਲੀ ਹੋਈ ਸੀਟ ਫਿਰ ਵਿਚਾਰੇ ਮਸਾਂ ਤੇਰਾਂ ਸੌ ਕਰੋੜ ਦੇ ਮਾਲਕ ਗਰੀਬ ਰਜਿੰਦਰ ਗੁਪਤਾ ਨੂੰ ਭੇਜਿਆ। ਇਹ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਜਦੋਂ ਲਿਸਟ ਜਾਰੀ ਕੀਤੀ ਸੀ, ਉਸ ਦੇ ਵਿੱਚ ਇਹ ਕਮੈਂਟ ਆਏ ਸੀ, ਜਿਹੜੇ ਕਿ ਲਾਸਟ ਦੇ ਵਿੱਚ ਕਮੈਂਟ ਆ ਉਸ ਤੋਂ ਸੁਭਾਵਿਕ ਸਹਿਜੇ ਹੀ ਪਤਾ ਲੱਗ ਰਿਹਾ ਕਿ ਸ਼ਾਇਦ ਕੋਈ ਜਿਨ੍ਹਾਂ ਨੇ ਕਮੈਂਟ ਕੀਤਾ ਉਹ ਆਮ ਆਦਮੀ ਪਾਰਟੀ ਦੇ ਨਾਲ ਜਿਹੜਾ ਸੰਬੰਧ ਰੱਖਦੇ ਨੇ ਤੇ ਪਿਛਲੇ ਦਿਨਾਂ ਦੇ ਵਿੱਚ ਰਾਜ ਸਭਾ ਮੈਂਬਰ ਦੇ ਲਈ ਟਰਾਈਡੈਂਟ ਦੇ ਜਿਹੜੇ ਮੁਖੀ ਨੇ, ਇੰਚਾਰਜ ਨੇ ਜਾਂ ਪ੍ਰਧਾਨ ਕਹਿ ਲਏ ਜਾਏ ਜਾਂ ਉਹਨਾਂ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਰਾਜ ਸਭਾ ਭੇਜਣ ਦੀਆਂ ਤਿਆਰੀਆਂ ਨੇ ਤੇ ਉਹਦੇ ਸੰਬੰਧ ਦੇ ਵਿੱਚ ਵੀ ਇੱਕ ਕਮੈਂਟ ਕੀਤਾ ਗਿਆ। ਇਹ ਸਾਰੀ ਜਾਣਕਾਰੀ ਸੀ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੁਹਾਨੂੰ ਕੀ ਲੱਗਦਾ ਕਿ ਨਿਯੁਕਤੀਆਂ ਸਹੀ ਹੋਈਆਂ ਨੇ ਜਾਂ ਗਲਤ ਨੇ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਨਾ। ਧੰਨਵਾਦ।